ਹਾਂ,
ਇਹਦਾ ਪੈਂਤੀ ਹਜ਼ਾਰ। ਉਹ ਡੱਬੀ ਪੱਠ ਮਾਰ, ਦੋ ਬੱਚੇ, ਚਾਰ ਦੰਦ ਹੋਈ ਆ।
ਉਹ ਨਹੀਂ ਲੈਂਦੇ ਇਹ।
ਫੇਰ ਆਹ ਲੈ ਲਓ ਸ਼ੇਰੀ, ਸ਼ੇਰੀ ਦੇਖ ਲਓ ਫਿਰ।
ਓਏ ਦੱਸੋ ਯਾਰ ਕਿਵੇਂ ਕਰਨਾ ਕੁਛ?
ਵੇ ਉਧਰ ਯਾਰ ਇੱਥੇ ਗਿਆ ਬੰਦਾ।
ਜਰਾ ਤੁਸੀਂ ਲਾਓ ਬਾਈ।
ਕਰ ਲਾ ਤੂੰ, ਕੋਈ ਚੱਕਰ ਨਹੀਂ।
ਕਿੱਧਰ ਗਿਆ ਮੁੰਡਾ?
ਹਾਂ, ਖੜਾ ਹੋ ਗਿਆ।
ਹਾਂ ਭਈ ਆ ਜਾ ਉਰੇ। ਕੀ
ਉਹਦੇ ਨਾਲ ਉਹਨੂੰ ਪਤਾ, ਮੈਨੂੰ ਤਾਂ ਪਤਾ ਵੀ
ਬਾਬਾ ਲੈਣੀ ਹੈ ਇਹ? ਹੂੰ, ਦੱਸ
ਕਰਨਾ ਤਾਂ ਇਹ ਬੱਕਰੀ ਦੇ ਫਿੱਟੇ ਮਾਰੇ ਕਰ ਲਓ, ਕਰ ਲਓ, ਕਿਵੇਂ ਹੁੰਦਾ ਹੈ?
ਦੱਸ।
ਦੇ ਤੇਈ ਚੌਵੀ
ਤੇਈ ਚੌਵੀ ਦੀ ਨਹੀਂ ਹੋਣੀ।
ਲਾ ਕੇ ਤਾਂ ਦੇਖ, ਲਾ ਕੇ ਤਾਂ ਦੇਖ।
ਮਾਗੀ ਰੁਪਈਆ ਇੱਧਰ ਹੋ ਜਾ, ਵੀਡੀਓ ਬਣ ਜਾਂਦੇ ਇਹਨਾਂ ਦੀ। ਰੁਪਈਆ ਵੀਹ ਹਜ਼ਾਰ ਦਿੰਦੇ ਨੇ ਭਰਾਵਾ।
ਨਾ ਨਾ
ਹੋਰ ਫਿਰ
ਨਹੀਂ,
ਉਹ ਫਿਰ ਪੈਂਤੀ ਦੀ ਤਾਂ ਹੈ ਨਹੀਂ ਇਹ।
ਕੋਈ ਨਹੀਂ, ਤੂੰ ਵੇਖ ਲੈ ਫਿਰ ਕਿੰਨੇ ਦੀ ਹੈ। ਤੂੰ ਕਿਹੜਾ ਨਿਆਣਾ ਨਹੀਂ ਕਾ, ਠੀਕ ਗੱਲ ਪਰ
ਨਹੀਂ, ਨਿਆਣਾ ਤਾਂ ਮੈਂ ਨਹੀਂ। ਫਿਰ ਦੱਸ ਦੇ।
ਹਜ਼ਾਰ ਰੁਪਇਆ ਘੱਟ ਦੇ ਦੇ।
ਚੌਂਤੀ ਦੀ ਕਹਿੰਦਾ ਭਾਈ।
ਉਹ ਠੀਕ ਗੱਲ, ਪਰ ਜਿਹੀ ਬੱਕਰੇ ਵੀ ਹੋਈ ਜਾ ਰੇਟ ਹੈ। ਆਹ ਲੈ ਜਾਓ ਬਾਈ ਦੀ ਲੈ ਜਾਓ, ਇਹਦੇ ਮਗਰ ਪੱਠ ਹੈਗੀ।
ਇਹ ਨਹੀਂ ਹੋਣੀ।
ਇਹ ਠੀਕ ਹੈ, ਜਿਹੀ ਬੱਕਰੇ ਹੋ ਜਾ ਰੇਟ ਹੈ।
ਇੱਕੀ ਹਜ਼ਾਰ ਦਵਾ ਦਿਆਂ। ਬਾਈ
ਧੀਮੇ ਧੀਮੇ ਤਾਂ ਆਪਣੀ ਬੱਕਰੀ ਲੈਤੀ ਹੋਈ, ਤੂੰ ਉਹਨੂੰ ਪੁੱਛ ਲੈ ਵੀ ਕਿੰਨੇ ਦੀ ਲੈਤੀ ਹੈ।
ਬਾਈ ਦਵਾ ਦਿਆਂ।
ਨਾ ਨਾ
ਐਵੇਂ ਜੈਸ ਬਾਈ ਕੋਈ। ਕਿਉਂ ਬਾਬਾ?
ਚੱਲ ਦੇਖ ਲੈ।
ਰਹਿ ਕਰ ਲੈ ਪਹਿਲਾਂ ਬਾਈ ਯਾਰ, ਨਹੀਂ ਗੱਲ ਠੀਕ ਹੈ, ਗੱਲ
ਬਾ ਰੇ ਰੇ ਪੂਰਾ ਚੌਵੀ ਹਜ਼ਾਰ ਦੀ ਦੇ ਬੱਕਰੀ। ਹੁਣ ਰੇ ਰੇ ਆ ਹੁਣ ਦੀ ਦੋ ਹਜ਼ਾਰ ਤੈਨੂੰ।
ਲੈ ਜਾਣੀ ਹੈ ਤੇਰੇ ਵਾਸਤੇ ਵੀ ਬੱਤੀ ਹਜ਼ਾਰ ਦੀ ਲੈ ਜਾ ਬਸ।
ਹਾਂ,
ਨਹੀਂ ਗੱਲ ਠੀਕ ਗੱਲ, ਆਪਾਂ ਆਪੇ ਆਪੇ ਵੀ ਤੈਨੂੰ ਕਰੀ।
ਆ ਜਾ ਫਿਰ, ਆ ਜਾ।
ਕਿਉਂ ਬਾਬਾ ਕੋਈ ਹੈ?
ਪੱਚੀ ਛੱਬੀ ਦੇਖ ਲੈ ਜੇ ਬਣਦੀ ਐ, ਪੱਚੀ ਛੱਬੀ ਸਤਾਈ ਹਾਂ ਘਟੂਗਾ ਤਾਂ ਇਹ ਵੀ ਹੈਗਾ ਜੀ।
ਉਹ ਤਾਂ ਇੱਥੇ ਤਾਂ ਬਣੀ ਖੜਾ ਹੈ।
ਦੇਖਣਾ ਫਿਰ ਮਾੜਾ ਜਿਹਾ।
ਉਹਦਾ ਬਣੀ ਖੜਾ ਹੈ।
ਹਾਂ ਹਾਂ,
ਮੈਂ ਤਾਂ ਤੁਹਾਡਾ ਫਾਇਦਾ ਕਰਾ ਰਿਹਾ।
ਕਰਾ ਦੇ ਫਿਰ ਦੇਖ।
ਮਾਗੀ
ਸਾਢੇ ਚੌਵੀ ਦੀ।
ਲਾ ਦੇ ਚਾਬੀ।
ਨਹੀਂ ਨਹੀਂ, ਆਪਣੇ ਆਪ ਦੀ ਮਹਿੰਗੀ ਮਹਿੰਗੀ ਲੈਤੀ ਹੋਈ ਹੈ।
ਸਾਢੇ ਚੌਵੀ, ਪੱਚੀ, ਪੱਚੀ ਹਜ਼ਾਰ। ਫਿਰ ਹੁਣ ਮੈਂ ਕੀ ਕਰਾਂ ਯਾਰ? ਹਾਂ, ਢਾਈ ਕਾਪੀਆਂ।
ਨਾ ਨਾ, ਲੈਤੀ ਵੀ ਆਪਣੀ ਪੱਕੀ ਲੈਤੀ ਵੀ ਬੱਕਰੀ।
ਓ ਬਾਈ ਪੱਚੀ ਹਜ਼ਾਰ ਲਾਤਾ।
ਕਹਿ ਸਕਦਾ ਰੇ ਮਹਿੰਗੀ ਲਈ ਬੈਠਾ ਕਹਿੰਦਾ।
ਮੈਂ ਉਹਦਾ ਫਾਇਦਾ ਕੀ ਹੈ?
ਚੱਲ ਆ ਯਾਰ, ਅਸੀਂ ਫਿਰ ਉਹ ਦੇਖਦੇ ਆ।
ਰੋ ਕਾਲੀ ਦੇਖੋਗੇ? ਆ ਜਾਓ ਵੀਡੀਓ ਵਾਲਿਓ।
ਦੋ ਬੱਚੇ ਆ, ਕੱਢ ਲਓ ਮਾੜਾ ਮੋਟਾ ਫਰਕ।
ਕੱਢ ਲੈ ਜੇ ਕੱਢਣਾ ਤਾਂ ਕੋਈ ਇੱਥੇ ਜੀ ਬਣੂ।
ਉਹ ਫਿਰ ਉਹਦਾ ਬੱਤੀ ਹਜ਼ਾਰ ਤੇ ਆ ਕੇ ਫਾਨਾ ਬਣ ਗਿਆ, ਖੜ ਗਿਆ ਲੋਹੇ ਦਾ ਥਣ ਬਣ ਕੇ।
ਯਾਰ ਤੀਹ ਹਜ਼ਾਰ ਦੇ ਛੱਡ ਪਰਾਂ ਯਾਰ, ਬੱਤੀ ਬੱਤੀ ਚੱਕੋ। ਮੈਂ ਉਹਨੂੰ ਪੁੱਛਿਆ, ਚੱਕ ਲੈ ਜਾਓ ਬਸ।
ਬਾਬੇ ਐ ਨਾ ਜਾ ਫਿਰ ਗੁੱਸੇ ਜਿਹੇ ਹੋ ਕੇ ਰਿਹਾ ਜਾ ਉਰੇ।
ਬਈ ਚੀਜ਼ ਵੀ ਚੰਗੀ ਆ, ਕਿਹੜੀ ਗੱਲ ਆ ਯਾਰ।
ਕਾਹਨੂੰ ਕੇਸ ਕੱਚਾ ਛੱਡਣਾ ਹੈ?
ਉਹੀ ਗੱਲ ਕਰਦੇ ਹੁਣ।
ਜੇ ਤੇਰੇ ਬੱਕਰੀ ਪਸੰਦ ਹੈ ਤਾਂ ਲਿਆਈ, ਨਹੀਂ ਲਿਆਈਆਂ ਬਾੜੇ ਚੋਂ ਬਾਹਰ ਨਿਕਲ ਗਈ, ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ।
ਹਾਂ ਤਾਂ ਲੈ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ, ਹੁਣ ਮੈਂ ਤਾਂ ਇਹ ਗੱਲਾਂ ਕਰਿਆ ਕਰੂੰ, ਲੋਕ ਸਾਡੇ ਗਲ ਪਾਉਂਦੇ ਨੇ ਸੌਦੇ।
ਠੀਕ ਹੈ, ਠੀਕ ਹੈ ਗੱਲ ਤਾਂ।
ਹਾਂ, ਬਾੜੇ ਚੋਂ ਬਾਹਰ ਬਾਕੀ ਕੋਈ ਕਿਸੇ ਦੀ ਤਸੱਲੀ ਨਹੀਂ, ਲਿਜਾਈ ਨਾ ਲਿਜਾਈ। ਕਿਉਂ ਵੀ ਤੇਰੇ ਉਰੇ ਉਰੇ ਦੀ ਗਾਰੰਟੀ ਅਗਲੇ ਦੀ। ਕਰਾਂ ਕੁਛ
ਰਾਇ ਕਰ ਲਾ ਬਾਈ, ਰਾਜੂ ਰਾਇ ਕਰਕੇ ਯਾਰ।
ਹੈ?
ਬਹੁਤ ਕੁਝ ਕਰਤਾ ਹੁਣ।
ਕਰਨਾ ਕਰੋ ਉਹਦੀ ਗੱਲ।
ਓਏ ਉਰੇ ਆ ਜਾ ਯਾਰ, ਜੇ ਤਾਂ
ਲੈ ਬੋਲ ਫਿਰ ਮੁਕਾ ਪਰਾਂ ਹੁਣ ਬਸ।
ਬਾ ਮੁੱਕ ਗਈ, ਬਹੁਤੀਆਂ ਗੱਲਾਂ ਨਾ ਕਰ।
ਹੂੰ।
ਪੱਚੀ ਦਾ ਹੈ, ਉਹ ਤਾਂ ਕਹਿੰਦੇ ਪੰਜ ਸੌ ਹੋਰ ਪਾ ਲੈ, ਪਰ ਮੈਂ ਨਹੀਂ ਪਾਉਂਦਾ।
ਚਲੋ ਆਓ ਤਾਂ ਕੋਈ ਨਾ।
ਪੂਰੀ ਛੱਬੀ ਹਜ਼ਾਰ ਦੀ ਬੱਕਰੀ ਦੇ ਦੇ, ਦੇ ਦੇ, ਕਰ ਇੱਜ਼ਤ ਉਹਨਾਂ ਦੀ।
ਨਹੀਂ ਮੈਂ ਕਿਹਾ ਰਾਜੂ ਨਹੀਂ ਆਉਣੀ। ਇਹ ਜੀ ਯਾਰ ਮੇਰੀ ਗੱਲ ਤਾਂ ਆਪਣੇ ਬੱਕਰੀ ਹੀ ਨਹੀਂ, ਕਿਹੜੀ ਗੱਲ ਆ ਗਈ ਬੱਕਰੀ ਉਹਦੀ ਆ, ਕਿਹੜੀ ਗੱਲ ਆ, ਠੀਕ ਆ। ਬੱਕਰਾ ਹਜ਼ਾਰ ਘੱਟ ਤੀਹ ਦੀ ਲੈ ਚੱਕ, ਤੇਰੇ ਖਾਤਰ ਹੀ ਆ ਬਸ ਹੁਣ ਹਜ਼ਾਰ ਤੈਨੂੰ ਹੋਰ ਪਾਤਾ।
ਭਾਈ ਤਾਂ ਤੇਰੇ ਹੀ ਹੈ।
ਫਿਰ ਉਹਦੇ ਲਈ ਆਪਣੇ ਅੱਡ ਖੜੇ ਆ, ਮੇਰੇ ਬੱਕਰੇ ਲੈ ਜਾ, ਕਿਹੜੀ ਗੱਲ ਆ। ਫਿਰ ਉਹਦੇ ਕਾਰਡ ਲੈਤੀ ਮੈंने ਬੱਕਰੇ ਉਹਦੀਆਂ ਵੀ ਵੀ ਮੇਰੇ ਤੇ ਮੜਵਾੜੀ ਵਾਲੇ ਤੋਂ ਵੀ ਮੇਰੇ ਬਹੁਤ ਮਹਿੰਗੀਆਂ ਲੈਤੀਆਂ ਬੱਕਰੀਆਂ ਇਹ। ਆਪਾਂ ਤਾਂ ਵੜ ਜਾਂਦੇ ਕਰ ਲੈਨੇ ਕੁੱਤਾ ਬਿੱਲਾ, ਕਿਹੜੀ ਗੱਲ ਆ।
ਹੁਣ ਕੀ ਕਰੀਏ ਬਾਈ? ਬਾਬਾ ਲੈ ਲੈ, ਬੱਕਰੀ ਚੰਗੀ ਹੈ।
ਉਹ ਵੀ ਚੰਗੀ ਆ ਬੱਕਰੀ, ਤਾਂ ਉਹ ਵੀ ਮਾੜੀ।
ਕਿੰਨੇ ਦਾ ਹੁਣ ਇਹ?
ਉਹਦਾ ਹਜ਼ਾਰ ਘੱਟ ਕਹਿੰਦਾ ਯਾਰ ਤੀਹ ਤੋਂ ਹੀ ਬਈ ਯਾਰ, ਕਿਹੜੀ ਗੱਲ ਆ ਯਾਰ, ਵੀ ਲੈ ਜਾ ਬੱਕਰੀ ਤੁਹਾਨੂੰ ਵਾਧਾ ਕਰੇ ਮਾਰ, ਕਿਹੜੀ ਗੱਲ ਆ ਵੱਡੇ ਭਾਈ ਯਾਰ।
ਮੈਂ ਮਖਾ ਦੇਣਾ ਯਾਰ, ਛੱਡ ਸਾਰੀ ਉਹਨਾਂ ਕਰ। ਪੰਜ ਸੌ ਤੈਨੂੰ ਤਾਂ ਮੈਂ ਹੀ ਲੈ ਲੈਣਾ, ਖਿੱਚ ਖਿਚਾ ਕੇ ਉਹ ਤੋਂ ਬੁੜੇ ਤੋਂ ਛੱਡਦਾ ਨਹੀਂ ਹੈਗਾ। ਛੱਡ ਸਾਰੀਆਂ ਗੱਲਾਂ ਯਾਰ, ਪੂਰੀ ਸਤਾਈ ਹਜ਼ਾਰ ਦੀ ਬੱਕਰੀ ਦਿੰਨੇ, ਨਹੀਂ ਦਿੰਦਾ ਮੈਂ ਜਾਨਾ ਨਾ ਬਸ।
ਲੈ ਲਿਆਣੀ ਹੈ, ਖੜ ਜਾ ਹੁਣ ਤਾਂ ਲਿਆਣੀ ਖੜੇ, ਮੇਰੀ ਤੇਰੀ ਕਦਰ ਨਹੀਂ ਕਰਦਾ ਹੁਣ ਤਾਂ ਲਿਆਣੇ ਤਾਂ ਆਈ ਦੀ ਬੱਕਰੀ ਲੈ ਚੱਕ ਚੱਕ ਫਿਰ ਹੁਣ ਲੈ ਜਾ ਚੱਕ ਹੁਣ ਹੁਣ ਭੱਜਣਾ ਤੇਰੀ ਮਰਜ਼ੀ ਆ ਰਾਜੂ ਹੁਣ ਬਸ।
ਨਾ ਨਾ, ਅਠਾਈ ਦੀ ਨਹੀਂ, ਸਤਾਈ,
ਬਸ ਆ ਜਾ ਯਾਰ।
ਹੋਰ ਲੈ ਜਾ ਚੱਕ ਹੁਣ ਲੈ ਜਾ।
ਸਾਢੇ ਛੱਬੀ, ਸਤਾਈ, ਸਤਾਈ ਹਜ਼ਾਰ ਰੁਪਇਆ।
ਉਹ ਬਾਬਾ ਭੱਜੀ ਜਾਂਦਾ, ਸਤਾਈ ਦੀ ਦੇ ਦੇ।
ਨਹੀਂ ਮੈਂ ਤੈਨੂੰ ਕਹਿੰਦਾ ਬਾਈ ਵੀ ਤੇਰੀ ਕਦੇ ਅਠਾਈ ਦੀ ਕਹਿੰਦਾ ਲੈ ਫੜ ਕੇ ਯਾਰ ਹੁਣ ਮੈਂ ਹੁਣ ਕਦਰ ਹੀ ਕਰੀ ਆ ਬਾਈਆਂ ਦੀ ਯਾਰ।
ਸਤਾਈ, ਸਤਾਈ ਲਾਸਟ ਹੀ ਹੈ।
ਸਤਾਈ ਕਹਿਤਾ ਮੈਂ ਲਾਸਟ।
ਠੀਕ ਹੈ ਫਿਰ ਸਤਾਈ।
ਮੈਂ ਅਠਾਈ ਦੀ ਕਹਿੰਦਾ ਲੈ ਜਾ ਬਸ ਬਸ ਹੋਰ ਕੀ ਆ।
ਐ ਕਾਹਨੂੰ ਜਾਂਦਾ ਨਾ, ਤੇਰੇ ਗੱਲ ਨਹੀਂ ਮੰਨਦੇ ਆਪਾਂ।
ਹਾਂ
ਉਰਾਂ ਜਾ, ਧੁੱਪੇ ਕਾਹਨੂੰ ਮੱਚਦਾ?
ਹੋਰ ਬਸ ਮੈਂ ਵੀ ਹੁਣ ਕਦਰ ਹੀ ਕਰੀ ਆ ਬਸ ਲੈ ਜਾ ਯਾਰ ਭਰਾ ਹੁਣ।
ਉਹ ਸਤਾਈ ਦੀ ਦਿੰਨਾ।
ਮੈਂ ਕਿਹਾ ਅਠਾਈ ਦੀ ਲੈ ਜਾ ਰਾਜੂ ਬਸ ਹੁਣ।
ਪੰਜ ਸੌ ਹੋਰ ਪਾ ਕੇ ਦੇਖਾਂ, ਪੰਜ ਸੌ ਹੋਰ ਪਾ ਕੇ।
ਹੈਂ, ਨਾਰਾਜ਼ ਹੋਈ ਜਾਂਦਾ। ਸਤਾਈ ਦੀ ਦੇ ਦੇ, ਦੇ ਦੇ ਸਤਾਈ ਦੀ ਯਾਰ।
ਉਹ ਯਾਰ ਬੁੜਾ ਨਾਰਾਜ਼ ਹੁੰਦਾ ਨਹੀਂ, ਮੈਂ ਤਾਂ ਪੰਜਾ ਛਿੱਕਾ ਹੋਰ ਵੀ ਪਾ ਲੂੰ।
ਚੱਲ ਕੋਈ ਨਾ ਫਿਰ ਮਰ ਚੱਲ ਮਰਜੀ ਯਾਰ ਕੋਈ ਨਾ ਫਿਰ ਆਪਾਂ ਵੀ ਯਾਰ ਹੁਣ ਕਦਰੀ ਕਦਰੀ ਕਰਦੇ ਆ ਯਾਰ ਕਦਰੀ ਕਰਦਾ ਹੁਣ ਮੈਂ।
ਉਹ ਦੇ ਦੇ ਬਾਬਾ, ਦੇ ਦੇ ਸਤਾਈ ਦੀ। ਹਾਂ
ਦੇ ਦੇ ਲਿਖਾਈ ਉਹ ਕਰਾ ਦਾਂਗੇ।
ਉਹ ਨਹੀਂ ਮੈਂ ਉਹ ਕਦਰੀ ਕਰਿਆ ਯਾਰ ਛੋਟੀ ਯਾਰ।
ਯਾਰ, ਦੋਏ ਪਾਸੇ ਦੀ ਲਿਖਾਈ ਤੂੰ ਕਰਾ ਲਈ,
ਕਿੰਨੀ ਹੋ ਜਾਂਦੀ ਹੈ?
ਦੋ ਸੌ ਹੀ ਲੱਗੂ ਤੇਰਾ ਤੇ।
ਮੈਂ ਕਰਾ ਲਾਂਗਾ ਫਿਰ।
ਓ ਬਾਈ ਕਰਾ ਲੂਗਾ ਲਿਖਾਈ, ਕਰਾ ਲੂ ਲਿਖਾਈ, ਦੇ ਦੇ। ਸਾਢੇ ਸਤਾਈ ਦੀ ਆ, ਸਤਾਈ ਦੀ ਹੋ ਗਈ ਪੂਰੀ, ਸਤਾਈ ਦੀ ਹੋ ਗਈ, ਸਤਾਈ ਦੀ। ਉਹ ਕੋਈ ਨਹੀਂ ਬਾਬਾ, ਜੇ ਨਹੀਂ ਵੀ ਪਸੰਦ ਨਾ ਵੀ ਦਿਆ।
ਲਾ ਸਾਈ ਯਾਰ
ਹੁਣ ਸਤਾਈ ਦੀ ਲਈ ਐ, ਹੈ ਸਤਾਈ ਦੀ ਲਈ ਐ, ਕਮਾਏਗੀ ਐ ਨਹੀਂ?
ਉਹਨੇ ਲਾਇਆ ਸੀ ਉਹਨੇ ਲੱਗ ਨੇ ਲਾਇਆ ਸੀ ਉਹਨੇ ਰਹਿ ਗਏ।
ਜੇ ਤੇਰਾ ਮਨ ਨਹੀਂ ਖੜਦਾ ਤਾਂ ਵੀ ਦੱਸ,
ਆਹੋ ਬੱਕਰੀ ਵੀ ਚੰਗੀ ਆ ਵੀਰੇ ਯਾਰ, ਬੱਕਰੀ ਮਾੜੀ ਨਹੀਂ ਨਹੀਂ ਕਿਸੇ ਪਾਸੇ ਭਰਾਉਂਦੀ ਆ।
ਤੁਹਾਡੇ ਮੂੰਹ ਦੇ ਮੁੱਲ ਨਾਲ ਲੈ ਕੇ ਦਿੱਤੀ ਐ।
ਕੋਈ ਨਾ ਫਿਰ ਤੁਹਾਡਾ ਨਹੀਂ ਚਿੱਤ ਮੰਨਦਾ ਰਹਿਣ ਦੋ, ਕੋਈ ਨਾ।
ਬੱਕਰੀ ਵੀ ਗਾਂ ਵਰਗੀ ਬੱਕਰੀ ਆ। ਕਿਹੜੀ ਆ ਜੀ? ਜਦੋਂ ਵੀ ਪਾਸੇ ਉਹਦਾ ਹੁਣ ਗਈ ਮੰਨ
ਕਿਉਂ ਜੀ?
ਐ ਤਾਂ ਹੁਣ ਆਪਾਂ ਵੀ ਕੱਟੀ ਜਾਂਦੇ ਉਮਰ ਦਿਨੋਂ ਦਿਨ, ਆਪਣੇ ਘੱਟ ਦਿਨ।
ਹੁਣ ਆਪਣੇ ਕਿਹੜਾ ਦੰਦ ਰਹਿਣਗੇ ਦੁੱਧ ਵਾਲੇ, ਉਹ ਵੀ ਟੁੱਟਣਗੇ,
ਹਾਂ, ਉਹ ਤਾਂ ਹੁਣ ਟਾਈਮ ਟਾਈਮ ਫਿਰ ਸਾਰਾ ਕੁਝ ਹੋਣਾ ਬਈ ਯਾਰ।
ਮਰ ਵੀ ਸਕਦੇ ਆ।
ਹਾਂ।
ਹੁਣ ਆਪਾਂ ਕੀ ਉਰੇ ਉਮਰ ਪਟਾ ਲਿਖਿਆ ਕੇ ਆਏ ਆ ਵੀ ਮਰਨਾ ਹੀ ਨਹੀਂ। ਹੇ ਕਿਉਂ ਖਾਨਾ ਕੱਪੜੇ? ਧੱਕਾ ਨਹੀਂ ਕਰਦੇ ਕਿਸੇ ਨਾਲ। ਜੇ ਮਹਿੰਗੀ ਹੈ ਕੋਈ ਗੱਲ ਨਹੀਂ ਭਾਈ। ਹਾਂ, ਅਗਲੇ ਦਾ ਤਾਂ ਅਗਲੇ ਲਵੇ, ਤੇਰੇ ਪੈਸੇ ਤੇਰੇ ਲਵੇ।
ਹਾਂ, ਉਹ ਦੇਖੀ ਦੂਜੀ।
ਕਿਉਂ ਜੀ? ਹਾਂ, ਚੱਲ ਜਿੱਥੇ ਤੇਰਾ ਰੰਜ।